ਪੰਜਾਬ ਅਤੇ ਆਸ-ਪਾਸ ਦੇ ਖੇਤਰਾਂ ਵਿੱਚ ਬੀਤੀ ਰਾਤ ਤੋਂ ਰੁਕ-ਰੁਕ ਕੇ ਹੋ ਰਹੀ ਬਰਸਾਤ, ਜਿੱਥੇ ਖੇਤੀਬਾੜੀ ਦੇ ਧੰਦੇ ਲਈ ਲਾਹੇਵੰਦ ਸਾਬਤ ਹੋ ਰਹੀ ਹੈ, ਉੱਥੇ ਗਰੀਬ ਪਰਿਵਾਰਾਂ ਅਤੇ ਨੀਵੇਂ ਸ਼ਹਿਰੀ ਇਲਾਕਿਆਂ ਵਿੱਚ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਤੜਕਸਾਰ ਹੀ ਪਿੰਡ ਫੁੱਲੂਵਾਲਾ ਡੋਗਰਾ ਦੇ ਗਰੀਬ ਮਜ਼ਦੂਰ ਪਰਿਵਾਰ ਨਛੱਤਰ ਸਿੰਘ ਪੁੱਤਰ ਕਰਨੈਲ ਸਿੰਘ ਦੇ ਮਕਾਨ ਦੀ ਛੱਤ ਡਿੱਗਣ ਨਾਲ ਜਿੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਉੱਥੇ ਘਰ ਅੰਦਰ ਪਿਆ ਸਾਰਾ ਘਰੇਲੂ ਸਮਾਨ, ਬੈੱਡ, ਅਲਮਾਰੀ, ਫਰਿੱਜ, ਕੂਲਰ, ਪੱਖੇ, ਮੇਜ਼, ਕੁਰਸੀਆਂ ਬੁਰੀ ਤਰ੍ਹਾਂ ਟੁੱਟ ਗਈਆਂ। ਪਿੰਡ ਵਾਸੀਆਂ ਨੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਡਿਪਟੀ ਕਮਿਸ਼ਨਰ ਮਾਨਸਾ ਤੋਂ ਮੰਗ ਕੀਤੀ ਕਿ ਪੀੜਤ ਪਰਿਵਾਰ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਨਹੀਂ ਨਹੀਂ ਚਾਰ ਸਾਡਾ ਕੰਮ।
ਸੱਤਰ ਸਿੰਘ ਦਾ ਮਕਾਨ ਸੀਗਾ ਜੀ। ਰਾਤ ਜਦੋਂ ਡਿੱਗੀ, ਪੂਰਾ ਖੜਕਾ ਹੋਇਆ, ਸਵੇਰੇ ਦਿਨ ਚੜ੍ਹਿਆ, ਭੱਜ ਭੱਜ ਕੇ ਪਤਾ ਲੈਤਾ। ਮੌਕੇ ਤੇ ਵੀ ਕੋਈ ਮੈਨੂੰ ਲੱਗਦਾ ਪੰਜ ਕੁ ਵਜੇ ਦਾ ਟਾਈਮ ਸੀ, ਹਨਾ? ਤੇ ਵੀ ਆ ਕੇ ਦੇਖਿਆ ਤਾਂ ਬਹੁਤ ਨੁਕਸਾਨ ਹੋਇਆ ਪਿਆ ਸੀਗਾ ਸਾਰਾ ਕੁਛ। ਇਹਨਾਂ ਦੇ ਬੈੱਡ ਬੁੱਡ ਜੋ ਵੀ ਕੋਈ ਸਮਾਨ ਸੀ ਅੰਦਰ ਟੁੱਟ ਗਿਆ, ਪਰ ਉਹ ਜਵਾਕ ਜਿਹੜਾ ਕੁਦਰਤੋਂ ਅੰਦਰ ਪਿਆ ਸੀ, ਉਹ ਬਾਥਰੂਮ ਕਰਨ ਕਿਸੇ ਹਿਸਾਬ ਨਾਲ ਕੁਦਰਤੋਂ ਹੀ ਉੱਠ ਖੜਿਆ, ਬਚ ਗਿਆ ਉਹ।
ਸਮਾਨ ਕਿੰਨਾ ਕੁ ਹੈ ਅੰਦਰ ਦੇ?
ਸਮਾਨ ਅੰਦਰ ਬੈੱਡ ਵੀ ਪਏ ਨੇ, ਪੇਟੀ ਵੀ ਪਈ ਆ, ਕੂਲਰ ਵੀ ਆ,
ਕੂਲਰ ਖਤਮ ਹੋ ਗਿਆ।
ਪੱਖਾ ਵੀ ਆ, ਐਲ ਸੀ ਡੀ ਵੀ ਸੀ, ਸਾਰਾ ਕੁਛ ਵਿੱਚ ਦੱਬਿਆ ਗਿਆ ਜੀ। ਸਰਕਾਰ ਤੋਂ ਬੇਨਤੀ ਹੈ ਜੀ ਵੀ ਜੇ ਕਿਸੇ ਹਿਸਾਬ ਨਾਲ ਕੋਈ ਗਰੀਬ ਪਰਿਵਾਰ ਹੈ, ਇਹਨਾਂ ਨੂੰ ਕੋਈ ਸਹਾਇਤਾ ਮਿਲ ਜੇ, ਉਹ ਟੁੱਟੇ ਹੋਏ ਨੁਕਸਾਨ ਦਾ ਕੋਈ ਨਾ ਕੋਈ ਮੁਆਵਜ਼ਾ ਮਿਲ ਜੇ, ਉਹ ਕੋਈ ਗਰੀਬ ਦੀ ਛੱਤ ਹੈ, ਕੋਈ ਘਰ ਮਿਲ ਜੇ।
ਉਹ ਜੀ ਰਾਤ ਜਦੋਂ ਮੀਂਹ ਆ ਰਿਹਾ ਸੀ, ਹਮ, ਹਮ, ਸਮਾਨ ਸਾਡਾ ਸਾਰਾ ਅੰਦਰ ਸੀ ਜੀ। ਛੋਟਾ ਮੁੰਡਾ ਅੰਦਰ ਪਿਆ ਸੀਗਾ ਜੀ, ਉਹ ਬਾਥਰੂਮ ਕਰਨ ਗਿਆ ਤੇ ਉਸ ਤੋਂ ਬਾਅਦ ਤਾਂ ਮਕਾਨ ਡਿੱਗਿਆ ਜੀ ਸਾਰਾ। ਜਿੰਨਾ ਸਮਾਨ ਸੀ ਟੋਟਲ ਸਾਰਾ ਟੁੱਟ ਗਿਆ ਜੀ ਅੰਦਰ, ਨੁਕਸਾਨ ਬਹੁਤ ਹੋ ਗਿਆ।
ਕੀ ਕੁਛ ਸਮਾਨ ਸੀ ਮਕਾਨ ਦੇ ਅੰਦਰ?
ਸਾਡੇ ਅੰਦਰ ਐਲ ਸੀ ਡੀ ਵਗੈਰਾ, ਪੇਟੀ, ਬੈੱਡ, ਮੰਜੇ, ਕੂਲਰ ਤੇ ਇੱਕ ਪੱਖਾ ਸੀਗਾ, ਉਹ ਸਾਰਾ ਟੁੱਟ ਗਿਆ ਜੀ ਵਿੱਚ ਹੀ।
ਤੇ ਹੋਰ ਕਿੰਨਾ ਕੁ ਦਾ ਲਗਭਗ?
ਨ- ਨੁਕਸਾਨ ਤਾਂ ਜੀ ਤੁਹਾਨੂੰ ਪਤਾ ਹੀ ਹੈ, ਤੀਹ ਹਜ਼ਾਰ ਦੀ ਐਲ ਸੀ ਡੀ ਸੀਗੀ ਤੇ ਕੂਲਰ ਸੀ ਲਿਆਂਦਾ ਸੀ ਤੇਰਾਂ ਤੇਰਾਂ ਚੌਦਾਂ ਹਜ਼ਾਰ ਦਾ, ਤੇ ਹਾਂ ਦੋ ਢਾਈ ਲੱਖ ਨੂੰ ਨੁਕਸਾਨ ਹੋ ਗਿਆ ਜੀ।
ਤੇ ਦੂਸਰਾ ਦੂਸਰਾ ਮਕਾਨ ਵੀ ਤੁਹਾਡਾ ਕਿਵੇਂ ਦਾ ਹੈ?
ਦੂਸਰਾ ਮਕਾਨ ਜਿਹਾ ਚੋਈ ਜਾਂਦਾ, ਸਾਰੀ ਰਾਤ ਹੋ ਗਈ ਜੀ, ਤੇ ਇਹ ਵੀ ਡਿੱਗੂ ਡੁੱਗੂ, ਇਹ ਵੀ ਤੇੜਾ ਖਾ ਗਿਆ, ਉਧਰੋਂ ਹੱਲ ਗਿਆ ਜੀ।
ਇਸ ਤੋਂ ਬਿਨਾਂ ਜੇ ਹੁਣ ਤੁਹਾਡਾ ਦੂਜਾ ਛੱਤ ਵੀ ਚੋਈ ਜਾਂਦਾ, ਤੁਹਾਡੇ ਕੋਲ ਰਹਿਣ ਨੂੰ ਕੀ ਸੰਦ ਹੈ?
ਬਸ ਇਹੀ ਮਕਾਨ ਹੈ ਜੀ ਇਕੱਲਾ।
ਸਰਕਾਰ ਤੋਂ ਕੀ ਤੁਹਾਨੂੰ ਆਸ ਹੈਗੀ?
ਸਾਨੂੰ ਐ ਸਾਡਾ ਬਸ ਆਹ ਮਕਾਨ ਬਣ ਜਾਣ ਦੋਨੇ ਹੀ, ਬਸ ਹੋਰ ਤਾਂ ਜੀ।
ਆਇਆ ਤੁਹਾਡੇ ਪਿੰਡ ਕੋਈ ਦੇਖਣ, ਕੋਈ ਪਿੰਡ ਦਾ ਸਰਪੰਚ ਜਾਂ ਮੈਂਬਰ ਕੋਈ ਪਹੁੰਚਾ ਤੁਹਾਡੇ ਕੋਲ ਇੱਥੇ?
ਹਾਂ ਜੀ ਹਾਂ, ਪਹਿਲਾਂ ਆਏ ਸੀ, ਦੇਖ ਕੇ ਗਏ ਸੀਗੇ।
ਕੌਣ ਦੇਖ ਕੇ ਗਿਆ?
ਸਰਪੰਚ ਨਹੀਂ ਆਏ ਸੀ, ਮੈਂਬਰ ਆ ਗਏ ਸੀ ਜੀ ਤੇ।
ਹਾਂ, ਬਹੁਤ ਨੁਕਸਾਨ ਹੋ ਗਿਆ ਜੀ। ਰਾਤ ਬਹੁਤ ਧਮਾਕੇਦਾਰ ਹੋਇਆ ਜੀ ਖੜਕਾ।
ਅੱਛਾ।
ਹਾਂ, ਲੋਕ ਭੱਜ ਭੱਜ ਕੇ ਆਏ, ਦੇਖਿਆ ਵੀ ਥੱਲੇ ਕੋਈ ਨੀਚੇ ਦਬ ਤਾਂ ਨਹੀਂ ਗਿਆ ਕੋਈ। ਦੇਖਿਆ ਕੋਈ ਵੀ ਨਫਾ ਨੁਕਸਾਨ ਤਾਂ ਕੋਈ ਹੋਇਆ ਨਹੀਂ ਬੰਦੇ ਦਾ ਕਿਸੇ ਦਾ ਜੀ, ਤੇ ਐ ਸਮਾਨ ਦਾ ਨੁਕਸਾਨ ਜ਼ਿਆਦਾ ਹੋ ਗਿਆ ਜੀ।
ਠੀਕ। ਤੇ ਇਹਨਾਂ ਦੇ ਹੋਰ ਰਹਿਣ ਨੂੰ ਕੀ ਹੈ ਘਰ?
ਰਹਿਣ ਨੂੰ ਆਹੀ ਹੈ ਜੀ, ਇਹ ਵੀ ਚੋਈ ਜਾਂਦਾ ਇਹਨਾਂ ਦਾ ਕਮਰਾ ਜੀ, ਇੱਕ ਕਮਰਾ ਇਹਨਾਂ ਲਵੇ, ਇਹਦੀ ਵੀ ਤੇੜਾਂ ਆ ਗਿਆ, ਉਹ ਡਿੱਗਣ ਕਾਰਨ ਇਹਨੂੰ ਵੀ ਝਟਕਾ ਪੈ ਗਿਆ ਜੀ।
ਤੁਹਾਨੂੰ ਕੀ ਲੱਗਦਾ ਵੀ ਦੂਜਾ ਮਕਾਨ ਵੀ ਸੇਫ ਹੈ ਇਹਨਾਂ ਵਾਸਤੇ ਕਿ ਨਹੀਂ ਸੇਫ?
ਨਾ, ਸੇਫ ਨਹੀਂ ਹੈਗਾ ਜੀ, ਸੇਫ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤੋਂ ਸਰਕਾਰ ਤੋਂ ਇਹ ਹੈ ਜੀ, ਇਹਨਾਂ ਦਾ ਜਿਹੜਾ ਨਫਾ ਨੁਕਸਾਨੀ ਹੋਇਆ ਜੀ, ਉਹ ਉਹਨਾਂ ਨੂੰ ਮਿਲੇ, ਗਰੀਬ ਪਰਿਵਾਰ ਹੈ ਜੀ।